ਪ੍ਰੋਬਲਮ ਆਉਣ ਦਾ ਡਰ ਜਾਂ ਬਾਈ ਇੱਦਾਂ ਨਹੀਂ ਆਉਂਦੀ ਹੁੰਦੀ ਯਾਰ। ਜਦੋਂ ਆਪਾਂ ਨਾ ਬੱਚੇ ਦੇ ਬੱਚੇ ਕਢਾਈ ਜਾਂਦੇ ਆ, ਕਢਾਈ ਜਾਂਦੇ ਆ, ਗਾਂਹ ਦੀ ਗਾਂਹ ਉਹ ਸਿੱਧੀ ਕਰੀ ਜਾਂਦੇ ਸਿੱਧੀ, ਉਹ ਕਿਤੇ ਨਾ ਕਿਤੇ ਖੂਨ ਦੇ ਵਿੱਚ ਲੜਨ ਦੀ ਸ਼ਖਸ ਕਰਕੇ ਪਾਉਂਦੇ ਆ। ਨਾਲੇ ਜ਼ਿਆਦਾ ਬਾਈ ਪਾਉਣ ਦਾ ਕੋਈ ਫਾਇਦਾ ਨਹੀਂ। ਆਵਾ ਹੁਣ ਤੁਸੀਂ ਕਹੋ ਨਾ ਛੋਲੇ ਪਾਈ ਜਾਈਏ ਜਾਂ ਬਦਾਮ ਹੀ ਪਾਈਏ, ਬਾਈ ਉਹਦਾ ਕੋਈ ਫਾਇਦਾ ਨਹੀਂ, ਠੀਕ ਆ। ਉਨੀ ਕੁ ਖੁਰਾਕ ਪਾਓ ਜਿੰਨੀ ਕੁ Kabootar. ਦੋ ਦਿਨ ਗੁੜ ਦਿੱਤਾ ਮੈਂ ਸਿਰਫ, ਔਰ ਅੱਜ ਵੀ ਨਹੀਂ ਦੇ ਹੋਇਆ ਉੱਡ ਕੇ ਆਇਆ ਨੂੰ। ਦੋ ਦਿਨ ਗੁੜ ਦਿੱਤਾ ਤੇ ਦੋ ਕਿ ਤਿੰਨ ਧਾਰਾਂ ਹੋਈਆਂ ਕਬੂਤਰਾਂ ਦੀਆਂ। ਅੱਜ ਸਾਢੇ ਬਾਰਾਂ ਵਜੇ Kabootar ਬੈਠੇ, ਬਾਰਾਂ ਸਾਢੇ ਬਾਰਾਂ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬੇ ਵੀਡੀਓ ਸ਼ੁਰੂ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ Kabootar ਕੱਢੀਏ, ਠੀਕ ਆ। ਟਾਈਮ ਬਹੁਤ ਹੋ ਗਿਆ, Kabootar ਐਨ ਹਜਮ ਹੁਜਮ ਕਰਕੇ ਦਾਣਾ ਮੈਂ ਲੇਟ ਹੀ ਕੀਤਾ ਹਨਾ, ਮੈਂ ਕਿਹਾ ਦਾਣਾ ਪਚਾ ਜਾਣਾ ਆਪਣਾ। ਤੇ ਟਾਈਮ ਹੋ ਗਿਆ ਸਾਢੇ ਕੁ ਅੱਠ ਵਜੇ ਦਾ ਹੋ ਗਿਆ, ਤੇ ਦਾਣੇ ਦੂਣੇ ਐਨ ਖਾਲੀ ਹੋ ਗਏ ਪੋਟੇ ਇਹਨਾਂ ਦੇ ਹਨਾ। ਤੇ ਕਿਉਂਕਿ ਰਾਤੀ ਲੇਟ ਹੀ ਪਾਏ ਸੀ, ਪੰਜ ਕੁ ਵਜੇ ਨਹੀਂ ਚਾਰ ਕੁ ਵਜੇ ਦਾਣੇ ਮੈਂ ਪਾਤੇ ਸੀ ਹਨਾ। ਤੇ ਬਸ ਹੁਣ ਆਪਾਂ ਰੂਟੀਨ ਬੰਦ ਨਹੀਂ, ਹੁਣ ਇਹਨਾਂ ਨੂੰ ਬਦਾਮ ਬਦੂਮ ਤੇ ਕਰ ਲੈਣਾ, ਤੇ ਪੂਰੇ ਰੂਟੀਨ ਦੇ ਨਾਲ ਹੀ ਇੱਕ ਬਾਰਾਂ ਇੱਕ ਵਜੇ ਜਦੋਂ ਵੀ ਇਹ ਬਹਿੰਦੇ ਹੁੰਦੇ ਉਸ ਹਿਸਾਬ ਨਾਲ ਇਹਨਾਂ ਨੂੰ ਦਾਣਾ ਪਾਣੀ ਪਾਉਣਾ ਸ਼ੁਰੂ ਕਰ ਦੇਣਾ। ਹੁਣ ਇਹਨਾਂ ਦੀ ਦਿਵਾਲੀ ਆ ਬਾਬੇ ਆਪਾਂ ਹਨਾ, ਤੇ ਘਰ ਦਾ ਵੀ ਕੰਮ ਖਤਮ ਹੋ ਚੱਲਾ, ਹੁਣ ਆਪਾਂ ਵਿਹਲੇ ਹੀ ਆ, ਤੇ ਰੰਗ ਰੁੰਗ ਦਾ ਕੰਮ ਨਿਬੜ ਗਿਆ ਹਨਾ। ਤੇ ਆਹ Kabootar ਕੱਢੀਏ, ਇੱਕ ਉਹ ਕੱਢੀਏ, ਚੀਨਾ ਕੱਢੀਏ, ਤੇ ਉਹ ਚੀਨਾ ਦੂਜਾ ਪੱਠਾ ਵੀ ਫਿੱਕਾ ਵੀ ਕੱਢ ਲਈਏ ਹਨਾ। ਆਇਓ ਕੱਢੀਏ ਬਾਬੇ। ਮੈਨੂੰ ਨਾ ਇੱਕ ਆਉਣ ਦੀ ਮਤਲਬ ਜੇ ਆਪਣਾ ਉਹ ਜਿਹੜੀ ਉੱਪਰ ਸ਼ਾਹ ਜਿਹੜਾ ਬੱਚਾ ਨਿਕਲਿਆ, ਜਦੋਂ ਕਬੂਤਰੀ ਹੋਈ ਫੇਰ ਬਾਈ ਆਪਾਂ Kabootar ਰੋਕ ਲੈਣਾ, ਇਹ ਉਹਨਾਂ ਲਾਵਾਂਗੇ ਆਪਾਂ, ਠੀਕ ਆ। ਸ਼ਾਇਦ ਗਾਂਹ ਕਾਲੇ ਬੱਚੇ ਹੋਰ ਕੱਢ ਜਾਣਾ ਹਨਾ। ਉਹ ਚਿੱਟੇ ਬੱਚਿਆਂ ਨੇ ਕਾਲਾ ਕੱਢਿਆ ਸੀ, ਇਹ ਵੀ ਚਿੱਟੇ ਬੱਚਿਆਂ ਨੇ ਕਾਲਾ ਕੱਢਿਆ ਸੀ ਹਨਾ। ਤੇ ਆਇਓ ਬਾਬੇ ਕੱਢੀਏ Kabootar ਪਹਿਲਾਂ, ਬਾਕੀ ਦੀ ਗੱਲਬਾਤ ਕਰਦੇ ਹਾਂ ਬਾਅਦ ਚੋਂ। ਆ ਆਪਣਾ ਰਤੀਆ, ਚੱਲ ਵੀ ਰਤਿਆ ਗਿਆ ਬਈ, ਠੀਕ ਆ। ਦੂਜਾ ਮੋਟੂ, ਮੋਟੂ ਦਾ ਛੱਡਣਾ ਹੀ ਛੱਡਣਾ ਨਾ, ਮੋਟੂ ਦਾ ਤਾਂ ਖੱਟੀ ਕੱਟਾ ਕੱਢਣਾ ਆਪਾਂ ਐਤਕੀ। ਚੱਲ ਵੀ ਮੋਟੂ। ਤੇ ਚੀਨਾ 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 ਚੀਨੇ ਆ ਜਾ, ਆ ਲਓ ਜੀ ਚੀਨਾ ਵੀ ਚੱਲਾ, ਚੱਲ ਫੇਰ। ਤੇ ਦੂਜਾ ਚੀਨਾ ਆ ਜਾ ਆ ਜਾ। ਲਓ ਵੀ ਆ ਵੀ ਚੀਨਾ ਗਿਆ। ਝਾੜੇ ਝੂੜੇ ਪਏ ਆ ਤਾਂ ਸਰੀਰ ਦੇ, ਪਰ ਹਜੇ ਝੜ ਨਹੀਂ ਰਹੇ ਆ ਇਹ, ਬਾਕੀ ਸਾਰ ਹੋ ਗਏ ਆ ਦਸ ਪਰ ਸਾਫ਼ ਹੋ ਗਏ। ਪੱਟ ਲਏ ਸੀ ਨਾ ਆਪਾਂ ਚਾਰੇ Kabootar, ਤੇ ਚਾਰੇ ਹੀ ਛੱਡਤੇ। ਤੇ ਬਾਬੇ ਡੰਡੇ ਵਾਲੀ ਕਬੂਤਰੀ ਜਿਹੜੀ ਸੀ ਆਪਣੀ ਭੈਣ ਉਹਦੀ ਡੰਡੇ ਵਾਲੀ ਦੀ, ਉਹ ਨਹੀਂ ਆਈ, ਉਹ ਹਜੇ ਵੀ ਟਾਵਰ ਤੇ ਹੀ ਆ ਕੱਲ੍ਹ ਦੀ। ਉਹ ਹੁਣ ਤਿੰਨ ਚਾਰ ਦਿਨਾਂ ਬਾਅਦ ਹੀ ਆਉਣੀ ਆ, ਹਜੇ ਨਹੀਂ ਆਉਣੀ ਉਹ। ਤੇ ਲਓ ਵੀ ਬਾਬੇ ਆਹ ਫਿਰਦੇ ਚਾਰੇ Kabootar. ਤੇ ਅੱਜ ਖੁੱਡੇ ਖੱਡੇ ਵੀ ਰੰਗ ਬਾਹਰੋਂ ਕਰਨੇ ਆ ਸਾਰੇ ਹੀ ਹਨਾ, ਏ ਟੂ ਜ਼ੈਡ ਮੁੰਡੇ ਆ ਗਏ ਆ, ਤੇ ਉਹ ਆਪਣੀ ਟੱਚਿੰਗ ਟੁਚਿੰਗ ਰਹਿੰਦੀ ਜਿੱਥੇ ਕਰਨ ਵਾਲੀ, ਉਹ ਕਰਦੇ ਪਏ ਆ। ਤੇ ਉਦੋਂ ਬਾਅਦ ਰੰਗ ਕਰਕੇ ਤੇ ਫੇਰ ਬਾਬੇ ਥੋੜ੍ਹੀ ਕੁ ਦੇਰ ਬਾਅਦ ਮਿਲਦੇ ਆ ਆਪਾਂ ਹਨਾ, ਖੁੱਡਾ ਬੰਦ ਕਰ ਲਈਏ। ਲਓ ਜੀ ਬਾਬਿਓ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਸਾਢੇ ਕੁ ਦਸ, ਗਿਆਰਾਂ ਵਜੇ ਦਾ, ਗਿਆਰਾਂ ਵਜੇ ਦਾ ਹੋ ਗਿਆ ਹੋਣਾ। ਤੇ ਦੋ ਆ ਉੜਦੇ ਆ, ਠੀਕ ਆ, ਤੀਜਾ ਆ ਉੜਦਾ ਆ, ਇੱਕ ਤਾਂ ਪਤਾ ਨਹੀਂ ਕਿਹਦਾ ਆ ਗਿਆ ਚਿੱਟਾ। ਅੱਛਾ, ਉਹ ਬਾਈ ਹੁਣੀ ਆਪਣੀ ਡੰਡੇ ਵਾਲੀ ਦੀ ਭੈਣ ਜਿਹੜੀ ਟਾਵਰ ਤੇ ਰਹਿੰਦੀ ਆ। ਤੇ ਮੋਟੂ ਤੇ ਚੀਨਾ ਉੱਤੇ ਖੜੇ ਆ। ਰੱਬ ਜੀ ਉਹ ਜਿੱਦਾਂ ਦਾ ਉਹਨਾਂ ਦੀ ਜੋ ਕੰਮ ਸੀਗਾ ਉਹ ਕਰਨ ਲੱਗ ਪਏ ਆਪਣਾ, ਠੀਕ ਆ, ਆਪਦੀ ਔਕਾਤ ਤੇ ਵਾਪਸ ਆਉਣ ਲੱਗ ਪਿਆ ਮੋਟੂ ਵੀ ਤੇ ਉਹ ਵੀ। ਉਹ ਉੱਚੇ ਖੜੇ ਦੋਨੇ, ਚੀਨਾ ਵੀ ਤੇ ਮੋਟੂ ਵੀ। ਬਾਕੀ ਜੇ ਬਹਿੰਦੇ ਆ ਬਾਬੇ ਉਹ ਫਿਰ ਦੱਸਦੇ ਆ, ਜੇ ਟਾਈਮ ਦਾ ਬਹੁਤ ਫਰਕ ਪਾ ਗਏ ਹਨਾ Kabootar. ਤੇ ਲਓ ਬਾਬਿਓ, ਟਾਈਮ ਦੁਪਹਿਰਾਂ ਦਾ ਹੋ ਗਿਆ ਤੇ Kabootar ਉੱਡੀ ਜਾਂਦੇ ਆ। ਬਹਿ ਕੇ ਉੜਿਆ ਹੁਣੇ ਪਤੰਦਰ, ਮੈਨੂੰ ਦੇਖ ਕੇ ਉੜ ਗਿਆ ਬਹਿ ਕੇ। ਤੇ ਰੱਤਾ ਵੀ ਉੜਦਾ ਤੇ ਮੋਟੂ ਤੇ ਚੀਨਾ ਆਪਣੇ ਉਹ ਉੱਤੇ ਖੜੇ ਬਾਬਿਓ, ਸ਼ਾਇਦ ਹੀ ਤੁਹਾਨੂੰ ਦਿਖਣ। ਆਹ ਖੜੇ ਉੱਤੇ, ਉੱਚੇ ਬਹੁਤ ਆ, ਦੀਦੇ ਨਹੀਂ ਪਏ। ਚਲੋ ਬਹਿੰਦੇ ਆ ਤਾਂ ਤੁਹਾਡੇ ਨਾਲ ਫਿਰ ਕਰਦਾ ਮੈਂ ਸਾਂਝਾ ਕੀ ਕਿੰਨੇ ਕੁ ਵਜੇ ਬਹਿੰਦੇ ਹਨਾ। ਤੇ ਵਧੀਆ ਜ਼ੋਰ ਮਾਰਨ ਤੇ ਉਹੀ ਬਾਬੇ ਗੁੜ ਜਿਹੜਾ ਆਪਾਂ ਬਣਾਇਆ, ਬਸ ਉਹੀ ਗੁੜ ਗੁੜ ਲਾਈਦਾ ਹਨਾ Kabootar ਆਉਂਦੇ ਨੂੰ। ਤੁਹਾਡੇ ਸਾਹਮਣੇ ਗਿਰੀਆਂ ਗੁਰੀਆਂ ਵੀ ਨਹੀਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਅੱਜ ਤੀਜੀ ਉਡਾਰ ਆ ਹਨਾ, ਤੇ ਤੁਸੀਂ ਟਾਈਮ ਆਪੇ ਦੇਖ ਲਿਆ ਕਿੰਨਾ ਹੋ ਗਿਆ। ਤੇ ਲੋ ਬਾਬੇ, ਖੁੱਡਿਆਂ ਦਾ ਕੰਮ ਹੋ ਗਿਆ ਸਟਾਰਟ ਤੇ ਮੁੰਡਾ ਲੱਗ ਪਿਆ ਖੁੱਡੇ ਖੁੱਡੇ ਰੰਗ ਰੂੰਗ ਰਗੜਨ ਰੁਗੜਨ। ਤੇ ਮੈਂ ਚੱਲਾਂ ਸ਼ਹਿਰ ਮਾੜਾ ਜਿਹਾ ਤੇ ਆ ਕੇ ਫਿਰ ਤੁਹਾਨੂੰ ਦਿਖਾਉਣਾ ਵੀਡੀਓ ਵੀਡੀਓ ਕਿੱਥੇ ਤੱਕ ਰੰਗ ਪਹੁੰਚਦਾ। ਆਪਣੇ ਹੁੰਦੇ ਤੱਕ ਸ਼ਾਇਦ ਕਰ ਹੀ ਦੇਣ ਇਹ। ਲੋ ਜੀ ਬਾਬਿਓ, ਮੈਂ ਹੋ ਗਿਆ ਲੇਟ ਤੇ ਉਹ ਖੁੱਡੇ ਕਰਤੇ ਰੰਗ ਉਹਨਾਂ ਨੇ ਮੇਰੇ ਮਗਰੋਂ। ਦੱਸਿਓ ਕਿੱਦਾਂ ਦੇ ਲੱਗਦੇ ਆ ਨਾ ਕਮੈਂਟ ਕਰਕੇ ਇੱਥੋਂ ਬਾਹਰੋਂ। ਮੈਂ ਕਿਹਾ ਜੀ ਚੱਲ ਕੋਲ ਰੋਕ ਕੇ ਕਰਾਵਾਂਗੇ, ਪਰ ਪਹਿਲਾਂ ਹੀ ਕਰ ਦਿੱਤੇ ਇਹਨਾਂ ਨੇ ਹਨਾ। ਲੋ ਵੀ ਬਾਬਿਓ, ਖੁੱਡੇ ਹੋ ਗਏ ਰੰਗ, ਅਗਰਲਾ ਗੁਰਲਾ ਰਹਿ ਗਈਆਂ ਕਰਨ ਵਾਲੀਆਂ, ਇਹ ਵੀ ਕਰ ਦਿਆਂਗੇ। ਤੇ ਮੁੰਡਾ ਸਾਫ ਸਫਾਈ ਵੀ ਕਰਨ ਡਿਆ ਆ, ਚੈੱਕ ਕਰੋ। ਆ ਫੇਰ ਰਹਿ ਗਏ ਬਦਲਣ ਵਾਲੇ, ਚੱਲ ਬਾਅਦ ਚ ਬਦਲ ਲਾਂਗੇ। ਇੱਥੇ ਬਾਹਰ ਹੀ ਲਾ ਲਾਂਗੇ ਨਾ ਕਿਸੇ ਤਰੀਕੇ ਨਾਲ, ਜੁਗਾੜ ਜਿਹਾ ਲਾ ਕੇ ਵੀ ਪਾਣੀ ਨਾ ਵਿੱਚ ਜਾਵੇ। ਹੈਂ, ਗੱਲਬਾਤ ਬਣ ਗਈ ਹੁਣ। ਲੋ ਬਾਬੇ, ਉਹ ਕੈਲਸ਼ੀਅਮ ਪਾ ਲਿਆ, ਠੀਕ ਹੈ, ਮਿਕਸ ਕਰਕੇ। ਤੇ ਹੁਣ ਕਬੂਤਰਾਂ ਨੂੰ ਪਾਣੀ ਪੂਣੀ ਪਾਵਾਂ, ਦਾਣਾ ਪਾਵਾਂ ਤੇ ਫਿਰ ਵਿਹਲੇ ਹੋ ਕੇ ਗੱਲਾਂ ਬਾਤਾਂ ਕਰਦੇ ਆ। ਦੇਖਦੇ ਆ, ਅੱਜ ਟਾਈਮ ਬਹੁਤ ਹੋ ਗਿਆ। ਅੱਜ ਮੈਂ ਭੋਗਪੁਰ ਗਿਆ ਸੀ ਟਾਂਡੇ ਵਾਲੀ ਸਾਈਡ ਤੇ, ਤੇ ਲੇਟ ਬਹੁਤ ਹੋ ਗਿਆ ਬਾਬਿਓ, ਠੀਕ ਆ। ਤੇ Kabootar ਆਪਣੇ ਆ ਮੁੰਡਿਆਂ ਨੇ ਜਿੱਦਾਂ ਰੰਗ ਵਾਲੇ ਇਹਨਾਂ ਨੇ ਵੀ ਰੱਖੇ ਆ ਨਾ, ਤੇ ਇਹਨਾਂ ਨੇ ਲਾਤੇ ਸੀ, ਕਹਿੰਦੇ ਬਾਈ ਬਾਰਾਂ ਕੁ ਵਜੇ Kabootar ਬਹਿ ਗਏ ਸੀ। ਅੱਜ ਦੂਜੀ ਕਿ ਤੀਜੀ ਡਾਰ ਆ, ਦੂਜੀ ਕਿ ਤੀਜੀ ਆ ਨਾ, ਤੇ ਦੂਜੀ ਹੋਈ ਲਾ ਲਓ। ਤੇ ਅੱਜ ਆਪਣੇ Kabootar ਇੱਕ ਆ ਆਹਾ ਤੇ ਆ ਚੀਨਾ ਤੇ ਉਹ ਬੱਚਾ ਪਹਿਲਾਂ ਬਹਿ ਗਿਆ ਉਹਦਾ। ਆ ਚੀਨਾ ਤੇ ਮੋਟੂ ਬੈਠੇ ਹੋਣੇ ਐਪ ਤੋਂ ਐਂਡ ਤੇ, ਰੱਤਾ ਜਿਹਾ ਵੀ ਐਂਡ ਤੇ ਬੈਠਾ ਹੋਣਾ, ਪਰ ਇਹ ਮੋਟੂ ਆਪਣਾ ਤਾਂ ਚੀਨਾ ਐਂਡ ਤੇ ਬੈਠੇ ਹੋਣੇ ਆ ਦੋਨੇ। ਬਸ ਚਾਰ ਕੁ ਡਾਰਾਂ ਇਹਨਾਂ ਨੇ ਸ਼ਾਮਾਂ ਜਾਣ ਲੱਗ ਪੈਣੀਆਂ, ਚਾਰ ਡਾਰਾਂ ਆਪਾਂ ਹੋਰ ਕਰਾਉਣੀਆਂ ਇਹਨਾਂ ਦੀਆਂ ਬਸ, ਤੇ ਸ਼ਾਮਾਂ ਨੂੰ ਚੱਲ ਜਾਣੇ ਇਹ। ਬਾਅਦ 'ਚ ਆਪਾਂ ਬਾਜੀ ਛੱਡ ਦੇਣੇ ਕੋਈ ਨਾ ਕੋਈ ਬਾਜੀ ਦੇਖ ਕੇ। ਸਾਂਭਣੇ ਸੁੰਭਣੇ ਨਹੀਂ ਆਪਾਂ, ਏਦਾਂ ਹੀ ਬਸ ਡਾਰਾਂ ਕਰਾ ਕੇ, ਨਾ ਬਦਾਮ ਪੁੰਨਾ ਪਿਆ ਇਹਨਾਂ ਨੂੰ, ਮੈਂ ਕੱਖ ਨਹੀਂ ਕਰਦਾ, ਦਾਣੇ ਤੇ ਹੀ ਆ ਫੋਕੇ ਹੀ ਉੜਦੇ ਉੜਦੇ ਹਨਾ। ਏਦਾਂ ਹੀ ਸ਼ੁਗਲ ਮੇਲਾ ਹੀ ਕਰਨਾ ਆਪਾਂ, ਵੀਡੀਓ ਵੀਡੀਓ ਬਣਾਉਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਨਾ। ਏਦਾਂ ਹੀ ਬਸ ਪਾਣੀ ਧਾਣੀ ਲਾ ਕੇ, ਜੇ ਲੋੜ ਪਈ ਗਰਮੀ ਗੁਰਮੀ ਪਈ ਤਾਂ ਪਾਣੀ ਲਾ ਦਾਂਗੇ, ਨਹੀਂ ਤਾਂ ਏਦਾਂ ਹੀ ਬਾਜੀ ਉੱਡਣਗੇ। ਏਦਾਂ ਹੀ ਘਰੋਂ ਲਿਜਾ ਕੇ ਏਦਾਂ ਹੀ ਛੱਡ ਦੇਣੇ ਖੁੱਡੇ ਚੋਂ ਕੱਢ ਕੇ ਆਪਾਂ।
ਤੇ ਹਾਂਜੀ ਬਾਬਿਓ, ਗੁਰਬਾਜ ਨੂੰ ਛੱਡਣ ਗਏ, ਉਹਨਾਂ ਨਾਨਕੇ ਗਏ ਸੀਗੇ, ਛੱਡ ਛੁੱਡ ਕੇ ਆਏ ਤੇ ਉਹ ਲੇਟ ਹੋ ਗਏ ਉੱਥੋਂ। ਤੇ ਅੱਜ ਕਰਦੇ ਆ ਬਾਬੇ ਚਾਰ ਵੱਜ ਗਏ, ਹੁਣ ਦਾਣਾ ਪਵਾਵਾਂ, ਪਹਿਲਾਂ ਦਾਣਾ ਦੂਣਾ ਪਾਉਣਾ, ਬਾਕੀ ਗੱਲਾਂ ਬਾਤਾਂ ਬਾਅਦ ਚ ਹੀ ਆ, ਕਿਉਂਕਿ ਸਵੇਰ ਤੱਕ ਫਿਰ Kabootar ਖਾਲੀ ਨਹੀਂ ਹੁੰਦੇ ਹਨਾ। ਤੇ ਅੱਜ ਵੀ Kabootar ਵਧੀਆ ਉੱਡ ਕੇ ਆਏ ਆ, ਸਾਢੇ ਕੁ ਗਿਆਰਾਂ ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਹੋ ਗਏ ਬੈਠੇ ਹਨਾ। ਤੇ ਸਾਢੇ ਕੁ ਗਿਆਰਾਂ ਤਾਂ ਮੈਂ ਹੀ ਗਿਆ ਸੀ, ਬਾਅਦ ਚੋਂ ਘੰਟਾ ਬਾਅਦ ਚੋਂ ਬੈਠੇ, Kabootar ਬਹੁਤ ਸੋਹਣੇ ਉੜੇ ਹਨਾ। ਤੇ ਖੁੱਡਿਆਂ ਦਾ ਰੰਗ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਦਾ, ਗੱਲਬਾਤ ਲੱਗਦੀ ਕਿ ਨਹੀਂ ਲੱਗਦੀ? ਹੁਣ ਆਹ ਰੰਗ ਹੈ ਨਾ ਜਿਹੜਾ ਆਪਣੇ ਘਰ ਦੇ ਨਾਲ ਦਾ ਹੀ ਹੋ ਗਿਆ, ਨਾਲੇ ਤਾਂ ਮੈਚ ਹੋ ਗਿਆ ਸਾਰੇ ਟੈਂਕੀ ਟੂੰਕੀ ਨੂੰ, ਤੇ ਨਾਲੇ ਉੱਦਾਂ ਵੀ ਵਧੀਆ ਲੱਗਣ ਲੱਗ ਪਏ ਹਨਾ। ਟੱਕਰਾਂ ਡਾਰਕ ਕੱਢਤੀਆਂ ਤੇ ਜਿਹੜੀਆਂ ਗਰਿੱਲਾਂ ਆ ਇਹ ਵੀ ਆਪਾਂ ਗ੍ਰੇ ਕਰਨੀਆਂ, ਜਿਹੜੀਆਂ ਗੂੜੀਆਂ ਗ੍ਰੇ ਹਨਾ, ਆਪਣੇ ਆਹ ਵਾਲਾ ਰੰਗ ਆ ਦੇਖੋ, ਇਹ ਸ਼ਾਇਦ ਦੀ ਤਾਂ ਹੁਣ ਆਹ ਟੈਂਕੀ ਦਾ ਹੋਇਆ ਜਿਹੜਾ ਆਹ ਟੱਕਰ ਨੂੰ, ਠੀਕ ਆ, ਇਹਦੇ ਨਾਲ ਦਾ ਹੀ ਰੰਗ ਆਪਾਂ ਗਰਿੱਲਾਂ ਨੂੰ ਕਰਾ ਦੇਣਾ। ਗੂੜਾ ਆ ਉਹਦਾ, ਇੱਥੇ ਫਿੱਕਾ ਲੱਗਦਾ ਪਿਆ, ਗ੍ਰੇ ਰੰਗ ਆ। ਤੇ ਜਿਹੜੇ ਜਿਹੜੇ ਵੀਰਾਂ ਦੇ ਕਮੈਂਟ ਆਏ ਆ ਉਹਨਾਂ ਦਾ ਜਵਾਬ, ਠੀਕ ਆ, ਤੇ ਦਾਣਾ ਪਾਈਏ, ਸਾਰਾ ਕੁਝ ਅੱਜ ਲਾਈਵ ਹੀ ਚੱਲੂ, ਫੇਰ ਹੀ ਵੀਡੀਓ ਪੂਰੀ ਹੋਣੀ ਆ ਆਪਣੀ ਅੱਜ। ਤੇ ਦਾਣਾ ਦੂਣਾ ਪਾਉਂਦੇ ਆ, ਸਾਰਾ ਕੁਝ ਕਰਦੇ ਹਨਾ, ਲਾਈਵ ਕਰਕੇ ਪਾਉਂਦੇ ਜੋ ਵੀ, ਐਦਾਂ ਮਤਲਬ ਕਲਿੱਪ ਨਹੀਂ ਬਣਾਉਣੇ ਕਿ ਅੱਗੇ ਵਾਂਗੂ ਆਪਾਂ ਛੋਟੇ ਮੋਟੇ ਕਰ ਲਈਦੇ ਹਨਾ, ਨਾ, ਸਾਰਾ ਕੁਝ ਚੱਲੂ, ਨਾਲੇ ਨਾਲ ਹੀ ਚੱਲੂ। ਤੇ ਜਿਹੜੇ ਆਪਣੇ ਆ ਜੋੜਿਆਂ ਵਾਲੇ ਆ Kabootar, ਉਹਨਾਂ ਦੇ ਬੱਚੇ ਵੀ ਮੈਂ ਉਹਨਾਂ ਤੁਹਾਨੂੰ ਕਿਹੜੇ ਹੋ ਗਏ ਜਿਹੜੇ ਆਪਾਂ ਉਦੋਂ ਦੂਜੇ ਦੇ ਦੇਖੇ ਸੀ, ਬੜਲੇ ਵਾਲੀ ਦੇ ਭਾਈ ਭੈਣ, ਬੜਲੇ ਵਾਲੀ ਦੀ ਜਿਹੜੇ ਉਹ ਮਾਂ ਆ ਉਹਨਾਂ ਦੇ ਭਾਈ ਭੈਣ ਆ, ਫਿਰ ਆਪਣੇ ਡੰਡਿਆਂ ਵਾਲੀ ਦੇ ਦੋ ਬੱਚੇ ਆ, ਠੀਕ ਆ, ਇੱਕ ਆਪਣਾ ਉਹ ਬੜਲੇ ਵਾਲੀ ਦਾ ਆਪਣਾ ਹੀ ਬੱਚਾ ਆ, ਤੇ ਆ ਇੰਨੇ ਕੀ ਆ, ਪੰਜ ਕੀ ਬੱਚੇ ਆ ਹਜੇ ਹਨਾ ਰੈਡੀ ਹੋਏ, ਬਾਕੀ ਨਿਕਲ ਜੂਗੇ ਕਿਉਂਕਿ ਆਂਡੇ ਖਰਾਬ ਹੋ ਗਏ ਨਾ ਮੀਂਹ ਪੈਣ ਨਾਲ, ਮੀਂਹ ਪਿਆ ਬਹੁਤ ਸੀ, ਨਹੀਂ ਤਾਂ ਹੁਣ ਨੂੰ ਤਾਂ ਜੋੜੇ ਕਾਫੀ ਨਿਕਲ ਜਾਣੇ ਸੀ ਬੱਚੇ ਬੁੱਚੇ ਆਪਣੇ, ਇੰਨੀ ਨੂੰ ਤਾਂ ਆਪਾਂ ਪੰਜਾਹ ਸੱਠ ਬੱਚੇ ਕਢਾ ਵੀ ਲਈਦੇ ਆ ਹਨਾ। ਤੇ ਐਤਕੀ ਥੋੜ੍ਹਾ ਜਿਹਾ ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ। ਹੁਣ ਲਾਤੀਆਂ ਜੋੜੀਆਂ, ਸਾਰੀਆਂ ਜੋੜੀਆਂ ਨੇ ਤਕਰੀਬਨ ਆਂਡੇ ਦਿੱਤੇ ਆ, ਬਾਰਾਂ ਤੇਰਾਂ ਜੋੜੀਆਂ ਲਾਈਆਂ ਅੱਜ, ਤੇਰਾਂ ਵੀ ਨਿਕਲੇ ਤੇ ਛੱਬੀ ਬੱਚੇ ਆ ਜਾਣੇ ਆ ਹਨਾ, ਤੇਰਾਂ ਜੋੜੀਆਂ ਨੇ ਵੀ ਕੱਢ ਦਿੱਤੇ ਦਾ ਬੱਚੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਮੈਨੂੰ ਥੋੜ੍ਹਾ ਜਿਹਾ ਚੇਤਾ ਹਨਾ, ਉਹ ਮੈਂ ਦੱਸ ਦਿੰਦਾ। ਤੇ ਬਾਈ ਕਹਿੰਦਾ ਸੀਗਾ ਵੀ ਜਿਹੜੀ ਆਪਾਂ ਸਪਰੇਅ ਕਰਦੇ ਹਾਂ ਆਹ ਵੀਰਕੋਨ ਵਾਲੀ ਤੇ ਪੋਟਾਸੀਅਮ ਦੀ, ਵੀ ਇਹਨਾਂ ਨਾਲ ਕੋਈ ਅੱਖਾਂ ਦਾ ਤਾਂ ਨਹੀਂ ਕੋਈ ਚੱਕਰ ਪਊਗਾ। ਦੋ ਕੁ ਵੀਡੀਓ ਪਹਿਲਾਂ ਆਇਆ ਸੀ, ਮੈਨੂੰ ਚੇਤਾ ਨਹੀਂ, ਜਿੱਦਣ ਆਪਾਂ ਸਪਰੇਅ ਕੀਤੀ ਸੀ ਨਾ ਉਦਣ ਦਾ ਕਮੈਂਟ ਆਇਆ ਸੀਗਾ, ਤੇ ਮੈਨੂੰ ਵੀ ਨਹੀਂ ਚੇਤਾ ਰਿਹਾ ਬਾਬੇ ਉਹ ਤੇ ਪੜ੍ਹਿਆ ਨਹੀਂ ਉਹ, ਅੱਜ ਮੈਂ ਦੇਖਣ ਦਿਆ ਸੀਗਾ ਪੁਰਾਣੀ ਵੀਡੀਓ ਖੋਲ੍ਹ ਕੇ, ਤੇ ਉੱਥੇ ਮੈਨੂੰ ਉਹ ਕਮੈਂਟ ਸਵੇਰੇ ਮਿਲਿਆ ਸੀ ਹਨਾ। ਤੇ ਬਾਈ ਉਹਦਾ ਕੋਈ ਨੁਕਸਾਨ ਨਹੀਂ, ਪਤਲੀ ਰੱਖ ਕੇ, ਪੋਟਾਸੀਅਮ ਨਾ ਜ਼ਿਆਦਾ ਪਵੇ, ਜੇ ਪੋਟਾਸੀਅਮ ਜ਼ਿਆਦਾ ਪਈ ਫੇਰ ਨੁਕਸਾਨ ਆ, ਉੱਦਾਂ ਕੋਈ ਨੁਕਸਾਨ ਨਹੀਂ। ਜਿੱਦਾਂ ਇੱਕ ਲੀਟਰ ਦੇ ਵਿੱਚ ਇੱਦਾਂ ਤੁਸੀਂ ਇੱਕ ਬਾਲਟੀ ਭਰੀ ਨਾ, ਇੱਕ ਬਾਲਟੀ ਪਾਣੀ ਦੀ ਭਰ ਕੇ ਜਿਹਦੇ ਵਿੱਚ ਦਸ ਬਾਰਾਂ ਲੀਟਰ ਪਾਣੀ ਪੈਂਦਾ ਹੋਵੇ, ਉਹ 'ਚ ਚਮਚੇ ਦਾ ਚੌਥਾ ਹਿੱਸਾ ਪਾਉਣਾ ਬਸ, ਠੀਕ ਆ, ਇੱਕ ਚਮਚੇ ਦਾ ਚੌਥਾ ਹਿੱਸਾ ਪੋਟਾਸੀਅਮ ਦਾ ਪਾਉਣਾ, ਛੋਟਾ ਚਮਚਾ ਜਿਹੜਾ ਹੁੰਦਾ ਆਪਣਾ, ਚੌਥਾ ਹਿੱਸਾ ਪੋਟਾਸੀਅਮ ਦਾ, ਤੇ ਇੱਕ ਚਮਚਾ ਭਰ ਕੇ ਪਾ ਸਕਦੇ ਤੁਸੀਂ ਵੀਰਕੋਨ ਦਾ। ਬਾਈ ਉਹਦੇ ਨਾਲ ਕੋਈ ਕੀੜੇ ਕੂੜੇ ਨਹੀਂ ਰਹਿੰਦੇ, ਜੂਆਂ ਵੀ ਮਰਦੀਆਂ, ਮੈਂ ਕਰਕੇ ਦੇਖੀ, ਠੀਕ ਆ ਨਾ, ਆਪਾਂ ਪਰਖਿਆ ਪਹਿਲਾਂ ਕੀਤਾ ਆਪਣੇ ਕਬੂਤਰਾਂ ਤੇ, ਫੇਰ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਹਨਾ। ਤੇ ਇੱਕ ਉਹਦੇ ਨਾਲ ਬਾਈ ਕੋਈ ਵਾਇਰਸ ਨਹੀਂ ਆਉਂਦਾ, Kabootar ਵਧੀਆ ਐਨ ਤੰਦਰੁਸਤ ਹੋਣ ਲੱਗ ਪੈਂਦੇ, ਦਾਣਾ ਦੂਣਾ ਵੀ ਆਪਣਾ ਪਚਾਉਣ ਲੱਗ ਪਿਆ, ਜਿਹੜਾ ਕੋਈ ਵਾਇਰਸ ਸੀਗਾ ਜਾਂ ਕੋਈ ਪ੍ਰੋਬਲਮ ਸੀ ਉਹ ਸਾਰੀ ਬਾਈ ਚੱਕੀ ਗਈ ਉਹਦੇ ਨਾਲ ਵੀਰਕੋਨ ਨਾਲ ਹਨਾ। ਤੇ ਇੱਕ ਬਾਈਆਂ ਦੇ ਮੈਨੂੰ ਵਾਰ-ਵਾਰ ਕਮੈਂਟ ਆਉਂਦੇ ਆ ਵੀ ਬਾਈ ਡਰੋਪ, ਬਾਈ ਮੈਂ ਕਈ ਵੀਡੀਓ 'ਚ ਦਿਖਾਤਾ ਜਿਹੜਾ ਡਰੋਪ ਮੈਂ ਤੁਹਾਨੂੰ ਦੱਸਿਆ ਹੋਇਆ, ਠੀਕ ਆ, ਉਹਦਾ ਹੁਣ ਮੈਨੂੰ ਪਤਾ ਨਹੀਂ ਇੱਥੇ ਪਈ ਹੋਣੀ ਅੰਦਰ, ਫਾਸਟ ਫੀਸਟ ਪਤਾ ਨਹੀਂ ਕੀ ਉਹਦਾ ਨਾਂ ਆ, ਹਨਾ। ਮੈਂ ਦੇਖ ਲੈਂਦਾ ਇੱਕ ਵਾਰੀ, ਮੈਨੂੰ ਚੇਤਾ ਭੁੱਲ ਗਿਆ ਨਾਂ ਉਹਦਾ। ਮੈਂ ਨਾਂ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਕੀ ਨਾਂ ਉਹਦਾ, ਫੋ- ਦਿਖਾ ਹੀ ਦਿੰਦਾ, ਨਾ ਹੋਇਆ ਇਹ 'ਚ ਵੀ ਲਾ ਦੂੰਗਾ ਫੋਟੋ, ਤੇ ਉਹ ਤੁਸੀਂ ਲਾ ਲਿਓ ਜਿੱਦਾਂ ਅੱਖਾਂ ਉੱਖਾਂ ਖਰਾਬ ਹੋ ਜਾਂਦੀਆਂ ਬਾਈ। ਇੱਕ ਨੰਬਰ ਆ ਜਿਹੜਾ ਹਰੇ ਵਾਲਾ ਆਪਾਂ ਦਿਖਾਇਆ ਸੀ ਨਾ, ਦੋ ਦਿਖਾਏ ਸੀ, ਇੱਕ ਤਾਂ ਮਿੱਟੀ ਜਿਹੇ ਰੰਗ ਵਾਲਾ ਸੀ, ਇੱਕ ਆਹ ਦੂਜਾ ਸੀਗਾ ਹਰੇ ਰੰਗ ਦਾ, ਹਨਾ, ਗ੍ਰੀਨ। ਉਹ ਬਾਈ ਘੈਂਟ ਆ, ਠੀਕ ਆ। ਉਹ ਕਬੂਤਰੀਆਂ ਅੱਖਾਂ ਆਈਆਂ ਸੀ, ਦੂਜਾ ਮੈਂ ਦੋ ਤਿੰਨ ਵਾਰੀ ਪਾਇਆ, ਚਾਰ ਵਾਰੀ, ਉਹਦਾ ਕੋਈ ਰਿਜ਼ਲਟ ਨਹੀਂ ਆਇਆ, ਹਨਾ। ਹਰਾ ਮੈਂ ਇੱਕੋ ਵਾਰੀ ਪਾਇਆ ਬਾਈ, ਦੁਬਾਰਾ ਪਾਉਣ ਦੀ ਮੈਨੂੰ ਲੋੜ ਹੀ ਨਹੀਂ ਪਈ, ਇੱਕੋ ਵਾਰ 'ਚ ਹੀ ਸੈੱਟ ਹੋ ਗਿਆ ਉਹਦੇ ਨਾਲ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਤੁਸੀਂ ਨਸਲਾਂ ਬਾਰੇ ਦੱਸੋ। ਬਾਈ ਅੱਜ ਲੇਟ ਹੋ ਜਾਣਾ, ਕਿਉਂਕਿ ਗ- ਕਹਾਣੀ ਫਿਰ ਸਾਰੀ ਇੱਕ ਇੱਦਾਂ ਹੀ ਨਿਕਲ ਜਾਣੀ ਗੱਲਾਂ 'ਚ, ਜੇ ਆਪਾਂ ਗੱਲਾਂ ਚਲਾਉਣ ਲੱਗ ਪਏ ਵੀ Kabootar ਕਿੱਥੋਂ ਆਏ, ਕਿੱਦਾਂ ਬਣੇ। ਉਹ ਆਪਾਂ ਸਪੈਸ਼ਲ ਇੱਕ ਵੀਡੀਓ ਇਸ ਤੋਂ ਅਗਲਾ ਵਲੋਗ ਨਾ ਹੋਇਆ ਨਾ, ਉਸ ਗੱਲਾਂ 'ਤੇ ਬਣਾ ਲਾਂਗੇ, ਹਨਾ। ਐਤਕੀ ਬਸ ਇਹੀ ਗੱਲਾਂ ਕਰਦੇ ਹਾਂ। ਤੇ ਬਾਈ ਜਿੱਦਾਂ ਮੈਂ ਪਿਓਰ ਤੁਹਾਨੂੰ ਦੱਸਿਆ ਸੀ, ਬਾਈ ਨੇ ਕਿਹਾ ਸੀਗਾ ਵੀ ਵੀ ਗਾਂਹ ਜਾ ਕੇ ਜਿੱਦਾਂ ਪ੍ਰੋਬਲਮ ਆਉਣ ਦਾ ਡਰ ਜਾਂ, ਬਾਈ ਇੱਦਾਂ ਨਹੀਂ ਆਉਂਦੀ ਹੁੰਦੀ ਯਾਰ। ਜਦੋਂ ਆਪਾਂ ਨਾ ਬੱਚੇ ਦੇ ਬੱਚੇ ਕਢਾਈ ਜਾਂਦੇ ਆ, ਕਢਾਈ ਜਾਂਦੇ ਆ, ਗਾਂਹ ਦੀ ਗਾਂਹ ਉਹ ਸਿੱਧੀ ਕਰੀ ਜਾਂਦੇ ਸਿੱਧੀ, ਉਹ ਕਿਤੇ ਨਾ ਕਿਤੇ ਖੂਨ ਦੇ ਵਿੱਚ ਲੜਨ ਦੀ ਸ਼ਕਤੀ ਘੱਟ ਜਾਂਦੀ ਆ ਕੀਟਾਣੂਆਂ ਨਾਲ, ਬਿਮਾਰੀਆਂ ਨਾਲ, ਬਾਹਲਾ ਨੇੜੇ ਹੋ ਜਾਂਦਾ ਬਲੱਡ। ਹੁਣ ਇੱਕ ਇੱਕ ਅੱਧਾ ਬੱਚਾ ਲਿਆ ਆਪਾਂ, ਗਾਂਹ ਉਹਨਾਂ ਨੂੰ ਪਾੜ ਕੇ ਹੋਰ ਨਸਲ 'ਚ ਕਰੋ, ਠੀਕ ਆ, ਪਾੜ ਪਾੜ ਕੇ ਉਹ ਇੱਦਾਂ ਹੁੰਦਾ। ਜਦੋਂ ਆਪਾਂ ਭਾਈ ਭੈਣ ਦੇ ਬੱਚੇ ਲਈ ਜਾਂਦੇ ਆ, ਗਾਂਹ ਉਹਨਾਂ ਦੇ ਬੱਚੇ ਵੀ ਲਾਈ ਜਾਂਦੇ ਆ ਆਪਸ 'ਚ ਹੀ, ਫੇਰ ਉਹਨਾਂ ਦੇ ਲਾਈ ਜਾਂਦੇ, ਉਹ ਬਾਈ ਬਹੁਤ ਲਾਗੇ ਹੋ ਜਾਂਦੀ ਆ। ਆਪਾਂ ਤਾਂ ਪੱਠੀਆਂ ਲੈਣੀਆਂ, ਇੱਕ ਇੱਕ ਵਾਰੀ ਜੋੜਾ ਕਰਾ ਕੇ Kabootar ਲਈ ਪੱਠੀ ਲੈਣੀ, ਕਬੂਤਰੀ ਲਈ Kabootar ਲੈਣਾ, ਬਸ ਇੰਨਾ ਕੁ ਕੰਮ ਆ, ਠੀਕ ਆ। ਇੱਕ ਇੱਕ ਲਾ ਕੇ ਉਹਨਾਂ ਦੇ ਗਾਂਹ ਤੁਸੀਂ ਫਿਰ ਬਾਅਦ 'ਚ ਉਹਨਾਂ ਨਾਲ ਹੋਰ ਕਿਸੇ ਨਾਲ ਬੱਚੇ ਲਓ, ਠੀਕ ਆ। ਜਿਹੜੀ ਮਾਂ ਨਾਲ ਨਿਕਲ ਗਿਆ ਉਹ ਪਿਓਰ ਹੋ ਜਾਂਦਾ, ਫਿਰ ਉਹਨਾਂ ਦੀਆਂ ਧੀਆਂ ਧੂਆਂ ਨਾਲ ਲਾਈ ਜਾਓ। ਸਿੱਧੇ ਭੈਣ ਭਾਈ ਆਪਸ 'ਚ ਨਾ ਲਾਓ ਦੂਰ ਦੀ ਦੂਰ, ਉਹ ਕਿਤੇ ਨਾ ਕਿਤੇ ਫਿਰ ਖੂਨ ਦੇ ਵਿੱਚ ਨਾ ਇੱਧਰ ਜਰਾ ਸਿਰ ਘੱਟ ਜਾਂਦੇ ਜਿਹੜੇ ਬਿਮਾਰੀਆਂ ਨਾਲ ਲੜਦੇ ਨਹੀਂ, ਖੂਨ ਇੱਕੋ ਹੀ ਹੋ ਜਾਂਦਾ ਫਿਰ, ਮਤਲਬ ਲਾ ਲਓ ਵੀ ਕਹਿਣ ਦਾ ਮਤਲਬ ਵੀ ਇੱਕੋ ਹੀ ਬਲੱਡ ਆ ਜਾਂਦਾ, ਫਿਰ ਕੋਈ ਅਲੱਗ ਨਹੀਂ ਰਹਿੰਦਾ ਵੀ Kabootar ਦਾ ਹੋਰ ਤੇ ਕਬੂਤਰੀ ਦਾ ਹੋਰ, ਹਨਾ। ਬਾਕੀ ਇੱਕ ਬਾਈ ਨੇ ਕਿਹਾ ਸੀ ਬਾਈ ਯਾਰ ਬੱਚੇ ਨਹੀਂ ਪਲਦੇ। ਬਾਈ ਮੈਂ ਪਹਿਲਾਂ ਵੀ ਦੱਸਿਆ ਸੀ, ਹਨਾ, ਜਿਹੜੀ ਆਪਣੀ ਜ਼ੀਰੋ ਨੰਬਰ ਸਟਾਰਟਰ ਫੀਡ ਆਉਂਦੀ ਆ ਨਾ, ਉਹ ਫੀਡ ਲਿਆਓ ਬਾਈ। ਫੀਡ ਉਹ ਤੁਸੀਂ ਜਿੱਦਾਂ ਮਤਲਬ ਪੰਦਰਾਂ ਦਿਨ ਤੱਕ ਪਾਓ ਬੱਚੇ ਨੂੰ। ਆਪਾਂ ਪਾਈ ਤੁਹਾਡੇ ਸਾਹਮਣੇ ਦੇਖੀ ਆ ਤੁਸੀਂ, ਵੀਹ ਬਾਈ ਦਿਨ ਦੇ ਬੱਚੇ ਆ ਆਪਣੇ, ਠੀਕ ਆ। ਭਾਵੇਂ ਅੱਜ ਉਡਾ ਲਈਏ ਟਾਂਗੀ ਤੇ ਬਿਠਾ ਕੇ, ਕਿਉਂਕਿ ਉਹਦੇ ਥੋੜ੍ਹੀ ਪਾਉਣੀ ਆ। ਜਿੱਦਾਂ ਇਹ ਨਹੀਂ ਕਿ ਸਿੱਧੇ ਫੀਡ 'ਤੇ ਹੀ ਸਿੱਧੇ ਹੋ ਜਾਣਾ, ਫੀਡ ਹੀ ਪਾਈ ਜਾਣੀ ਨਾ। ਫੀਡ ਪਾਓ ਨਾਲ ਆਪਾਂ ਜਿੱਦਾਂ ਛੋਲਿਆਂ ਦੀ ਦਾਲ ਪਾਉਂਦੇ ਆ, ਮੂੰਗੀ ਪਾਉਂਦੇ ਆ। ਆ ਮੇਰੇ ਹਿਸਾਬ ਨਾਲ ਆਪਾਂ ਉੱਦਣ ਲਿਆਂਦੀ ਸੀਗੀ, ਅੱਜ ਪੰਜ ਸੱਤ ਕੁ ਦਿਨ ਹੋਏ ਹੋਣੇ ਆ, ਹਨਾ। ਤੇ ਅੱਜ ਇੱਕ ਡੂੰਘਾ ਖੰਡ ਰਹਿ ਗਿਆ ਥੋੜ੍ਹਾ ਜਿਹਾ, ਬਸ ਸਾਰੀ ਗਈ ਉਹਦੇ ਵਿੱਚ। ਪੰਜ ਛੇ ਕਿੱਲੋ ਮੈਂ ਸਰ੍ਹੋਂ ਲਿਆਇਆ ਸੀਗਾ, ਠੀਕ ਆ, ਉਹ 'ਚੋਂ ਅੱਧੀ ਪਾਈ ਸੀ, ਦੋ ਤਿੰਨ ਕੁ ਕਿੱਲੋ ਵਿੱਚ ਪਾਈ ਸੀ ਆਪਾਂ ਮਿਕਸ ਜਦੋਂ ਕੀਤਾ ਸੀ ਨਾ। ਕਿੱਲੋ ਸੋਇਆਬੀਨ ਦੀ ਦਾਲ ਸੀ, ਦੋ ਕਿੱਲੋ ਛੋਲਿਆਂ ਦੀ ਦਾਲ ਸੀ, ਕਿੱਲੋ ਮੂੰਗੀ ਸੀ ਅਤੇ ਕਿੱਲੋ ਮੱਕੀ ਸੀ, ਠੀਕ ਆ, ਅਤੇ ਦੋ ਤਿੰਨ ਕਿੱਲੋ ਫੀਡ ਸੀਗੀ, ਜਿਹਦੇ ਵਿੱਚੋਂ ਬਾਈ ਇੱਕ ਡੂੰਘਾ ਰਹਿ ਗਿਆ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ। ਕਣਕ ਦੇ ਵਿੱਚ ਨਾਲੇ ਮਿਕਸ ਕਰਕੇ ਪਾਉਂਦੇ ਆ। ਨਾਲੇ ਜ਼ਿਆਦਾ ਬਾਈ ਪਾਉਣ ਦਾ ਕੋਈ ਫਾਇਦਾ ਨਹੀਂ। ਆਵਾਗੁਣ ਤੁਸੀਂ ਕਹੋ ਛੋਲੇ ਪਾਈ ਜਾਈਏ ਜਾਂ ਬਦਾਮ ਹੀ ਪਾਈਏ, ਬਾਈ ਉਹਦਾ ਕੋਈ ਫਾਇਦਾ ਨਹੀਂ, ਠੀਕ ਆ। ਉਨੀ ਕੁ ਖੁਰਾਕ ਪਾਓ ਜਿੰਨੀ ਕੁ Kabootar ਨੂੰ ਚਾਹੀਦੀ ਆ, ਜਿੰਨੀ ਕੁ ਸਰੀਰ ਨੂੰ ਲੱਗਣੀ ਆ। ਹੁਣ ਆਹ ਜਿਹੜੀਆਂ ਕਬੂਤਰੀਆਂ ਬਿਮਾਰ ਹੋਈਆਂ ਆਪਣੀਆਂ, ਹਨਾ, ਤਿੰਨ ਕਬੂਤਰੀਆਂ ਬਿਮਾਰ ਹੋਈਆਂ, ਮੈਂ ਹੱਥੀਂ ਦਿੰਦਾ ਉਹਨਾਂ ਨੂੰ, ਐਵੇਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦਾਣੇ ਮੈਂ ਦਿੰਦਾ ਵਿੱਚੇ ਕਣਕ ਕੁਣਕ ਮਿਕਸ ਕਰਕੇ ਨਾ, ਨਾਲ ਪਾਣੀ ਦਾ ਪੋਟਾ ਭਰ ਦਈਦਾ। ਬੜਾ ਸੋਹਣਾ ਥੱਲੇ ਵੇਟ ਵੀ ਬਣਾਈ ਜਾਂਦੀਆਂ ਆ, ਠੀਕ ਆ। ਰਜਮਾ ਵੀ ਖਾਂਦੀਆਂ ਸੀ ਤਾਂ ਵੀ ਉੱਦਾਂ ਦੀਆਂ ਸੀ, ਹੁਣ ਜੇ ਥੋੜ੍ਹਾ ਥੋੜ੍ਹਾ ਵੀ ਪਾਉਂਦੇ ਉਹ ਵੀ ਲੱਗਦਾ ਸਰੀਰ ਨੂੰ, ਠੀਕ ਆ। ਨਾਲ ਮੈਡੀਸਨ ਦੇਈ ਜਾਂਦੇ ਆ, ਵਧੀਆ ਵੇਟ ਬਣਾਉਣ ਲੱਗ ਪਈਆਂ, ਬਿੱਠ ਪੀਲੀ ਮਾਰਦੀਆਂ, ਕੋਈ ਪਾਣੀ ਵਾਲੀ ਬਿੱਠ ਨਹੀਂ। ਹਜੇ ਇੱਕ ਦੋ Kabootar ਉੱਧਰ ਮਾਰਦੇ ਆ, ਇੱਧਰ ਬਿਲਕੁਲ ਐਨ ਸਾਫ ਬਿੱਠ, ਪਹਾੜ ਬਿੱਠ ਮਾਰਦੇ ਪਏ ਆ, ਪੀਲੇ ਰੰਗ ਦੀ ਬਿੱਠ। ਬਸ ਉਹ ਇੱਦਾਂ ਜਿੱਦਾਂ ਕਰਦੀਆਂ ਉਹ ਹੁਣ ਹੌਲੀ ਹੌਲੀ, ਕਿਉਂਕਿ ਇੱਥੋਂ ਮੈਨੂੰ ਬਰਬਰੀ ਅੱਜ ਫੇਰ ਨਹੀਂ ਟਾਈਮ ਲੱਗਾ, ਤਿੰਨ ਚਾਰ ਦਿਨ ਹੋ ਗਏ ਮੈਂ ਇੱਦਾਂ ਹੀ ਨਿਕਲੀ ਜਾਂਦਾ ਹਨਾ ਟਾਈਮ। ਉਹ ਇੱਕ ਵਾਰੀ ਪਾਉਣੀ ਆਪਾਂ ਲਿਆ ਕੇ ਬਰਬਰੀ ਬਾਬਿਓ, ਉਹਦੇ ਨਾਲ ਐਂ ਸਿੱਧੇ ਹੋ ਜਾਣੇ ਤੇ ਧੁੱਪ ਲਵਾਉਣੀ ਇੱਕ ਵਾਰੀ, ਖੁੱਲ੍ਹੇ ਛੱਡ ਦੇਣੀਆਂ ਬਾਹਰ ਜਿੱਥੇ ਜਾਂਦੀਆਂ ਜਾਣ ਘੁੰਮਣ ਫਿਰਨ। ਜਾਣਾ ਇਹਨਾਂ ਨੇ ਕਿੱਥੇ, ਅੱਡੇ ਲੱਗੀਆਂ ਮੇਰੇ ਇੱਥੇ ਹਨਾ, ਘੁੰਮ ਫਿਰ ਆਊਗੀਆਂ, ਆਪੇ ਹੀ ਸੈੱਟ ਹੋ ਜਾਣੀਆਂ। ਇੱਕ ਦੋ ਦਿਨ ਦੀ ਗੇਮ ਆ ਇਹਨਾਂ ਤੇ ਬਸ, ਠੀਕ ਆ। ਇਹਨਾਂ ਨੂੰ ਆਦਤ ਪਊਗੀ ਹਜੇ, ਐ ਪੱਕ ਜਾਂਦੀ ਹੁੰਦੀ ਜਦੋਂ ਬਾਹਰ ਛੱਡੀਆਂ ਨਾ, ਧੱਕੇ ਧੁੱਕੇ ਲੱਗੇ ਇੱਕ ਦੋ ਕੰਧ 'ਚ ਵੱਜੀਆਂ, ਜਦੇ ਹੀ ਸੈੱਟ ਹੋ ਜਾਣੀਆਂ। ਮੈਂ ਪਹਿਲਾਂ ਵੀ ਬੜੇ ਸੈੱਟ ਕੀਤੇ ਇੱਦਾਂ, ਮੈਂ ਬਾਹਰ ਛੱਡ ਦਿੰਦਾ ਹੁੰਦਾ ਕੋਠੇ 'ਤੇ ਘੁੰਮੀ ਜਾਓ, ਠੀਕ ਹੈ। ਕਿਉਂਕਿ ਆਪਾਂ ਵਾਇਰਸ ਦੀ ਦਵਾਈ ਲਾਤੀ ਆ ਵੀਰ ਕੋਣ, ਉਹਨੇ ਵਾਇਰਸ ਤੋਂ ਰੋਕੀ ਜਾਣਾ ਆ, ਐਡਾ ਕੋਈ ਟੈਨਸ਼ਨ ਨਹੀਂ। ਇਹਨਾਂ 'ਤੇ ਵੀ ਸਪਰੇਅ ਕਰਤੀ ਆ, ਪਰਮਾਤਮਾ ਇਹਨਾਂ ਤੋਂ ਬਚਾ ਕੇ ਹੀ ਰੱਖੇ, ਕਿਸੇ ਦੇ ਖੁੱਡੇ 'ਤੇ ਵੀ ਨਾ ਆਵੇ ਹਨਾ। ਤੇ ਇਹਨਾਂ ਕੀ ਕੰਮ ਆ। ਤੇ ਇੱਕ ਬਾਈ ਦਾ ਕੰਮ ਆ ਬਾਈ ਯਾਰ ਲੋ ਵਾਲੀ ਗੇਮ ਦੱਸ ਦਿਓ ਹਨਾ। ਬਾਈ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੇ ਤਾਂ ਆਪਣੇ ਨਾਲ ਪੁਰਾਣੇ ਜੁੜੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ, ਬਾਜ਼ੀਆਂ ਵੀ ਲੋਕਾਂ ਨੇ ਜਿੱਤੀਆਂ ਉਹ ਪਾਣੀ ਨਾਲ। ਮੈਂ ਏ ਟੂ ਜ਼ੈਡ ਪਾਣੀ ਗੇਮ ਸਾਰੀ ਦੱਸੀ ਹੋਈ ਆ। ਇੱਕ ਮਿੰਟ ਬਾਬੇ, ਖੁੱਡਾ ਖੁੱਲ ਗਿਆ, ਖੁੱਡਾ ਬੰਦ ਕਰ ਲਈਏ। ਤੇ Kabootar ਖੁੱਲ ਗਏ ਸੀਗੇ, ਉਹ ਬੰਦ ਕਰ ਲਈਏ, ਮੈਂ ਬਾਹਰ ਹੀ ਨਾ ਜਾਣ ਕਿਤੇ, ਅੜਾਵੇ Kabootar ਬਾਹਰ ਹੋ ਗਏ ਸੀ। ਤੇ ਬਾਈ ਉਹ ਮੈਂ ਪਾਣੀ ਦੱਸਿਆ ਹੋਇਆ ਆ, ਠੀਕ ਆ, ਬਕਾਇਦਾ ਵੀ ਠੰਡਾ ਪਾਣੀ ਕਿੱਦਾਂ ਲੱਗਣਾ, ਗੁੜ ਵੀ ਦੱਸਿਆ ਬਾਈ। ਦੋ ਦਿਨ ਗੁੜ ਦਿੱਤਾ ਮੈਂ ਸਿਰਫ, ਉਹ ਅੱਜ ਵੀ ਨਹੀਂ ਦੇ ਹੋਇਆ ਉੱਡ ਕੇ ਆਇਆ ਨੂੰ। ਦੋ ਦਿਨ ਗੁੜ ਦਿੱਤਾ ਤੇ ਦੋ ਕਿ ਤਿੰਨ ਧਾਰਾਂ ਹੋਈਆਂ ਕਬੂਤਰਾਂ ਦੀਆਂ। ਅੱਜ ਸਾਢੇ ਬਾਰਾਂ ਵਜੇ Kabootar ਬੈਠੇ, ਬਾਰਾਂ ਸਾਢੇ ਬਾਰਾਂ, ਠੀਕ ਆ, ਬਿਲਕੁਲ ਤੰਦਰੁਸਤ ਵੇਟ ਰੱਖ ਕੇ ਬੈਠੇ। ਕੱਲ੍ਹ ਨੂੰ ਇਹੀ Kabootar ਦੋ ਢਾਈ ਵਜੇ ਦਾ ਟਾਈਮ ਕਰਨਗੇ, ਠੀਕ ਆ। ਇਹ ਤੁਹਾਡੇ ਸਾਹਮਣੇ ਆ, ਦੇਖ ਲਓ। ਨਾਲੇ ਕਿ ਅੱਜ ਮੈਂ ਗੁੜ ਦਿੱਤਾ ਨਹੀਂ, ਹੁਣ ਇਹਨਾਂ ਨੂੰ ਦਾਣੇ ਤੋਂ ਬਾਅਦ ਰਾਤ ਨੂੰ ਗੁੜ ਦੇਣਾ ਮੈਂ ਇੱਕ ਵਾਰੀ, ਉਹੀ ਗੁੜ ਦੇ ਕੇ ਘੰਟਾ ਕੁ ਇਹਨਾਂ ਨੂੰ ਦਾਬੂ ਜਿਹਾ ਲਾਊਂਗਾ, ਫੇਰ ਛੱਡ ਦੇਣੇ। ਇਹੀ Kabootar ਤੁਸੀਂ ਸਵੇਰੇ ਦੇਖਿਓ, ਦੇਖਿਓ ਬੰਬ ਬੁਲਾ ਕੇ ਆਉਂਦੇ, ਨਾਲੇ ਤਾਂ ਦਾਣਾ ਹਲਾ ਐਨ ਹਜਮ ਕਰ ਲੈਣਗੇ ਗੁੜ ਦੇ ਨਾਲ। ਆਇਓ ਬਾਬਿਓ, ਪਹਿਲਾਂ ਤਾਂ ਗੱਲਾਂ ਬਾਤਾਂ ਬਾਅਦ ਚੋਂ, ਦਾਣਾ ਪਾਈਏ ਤੇ ਦਾਣੇ ਦਾ ਟਾਈਮ ਹੋ ਗਿਆ। ਆਇਓ ਲਓ ਬਾਬਿਓ, ਦਾਣਾ ਪਾਈਏ ਕਬੂਤਰਾਂ ਨੂੰ ਤੇ ਦਾਣੇ ਦਾ ਟਾਈਮ ਬਹੁਤ ਹੋਇਆ ਪਿਆ ਹਨਾ। ਦਾਣਾ ਮਿਕਸ ਮੁਕਸ ਕਰ ਲਿਆ ਜਿੱਦਾਂ ਵੀ ਹੈਗਾ, ਦੇਖੋ ਆਹ ਆਪਾਂ ਦਾਣਾ ਪਾਉਂਦੇ ਆ, ਠੀਕ ਆ। ਵਿੱਚੇ ਫੀਡ ਫੂਡ ਮਿਕਸ ਕਰ ਲਈ ਆ। ਅੱਜ ਕਣਕ ਧੋਣ ਵਾਲੀ ਆ, ਕਣਕ ਥੋੜੀ ਸੀਗੀ ਤੇ ਮੈਂ ਹਫਤਾ ਕੋਈ ਦਵਾਈ ਰੱਖੀ ਨੂੰ ਮੈਂ ਤਾਂ ਨਹੀਂ ਹਜੇ ਕੱਢੀ ਹਨਾ। ਮੈਂ ਕੱਲ ਨੂੰ ਕੱਢਾਂਗੇ ਤੇ ਕੱਲ ਨੂੰ ਕੱਢ ਕੇ ਚੰਗੀ ਤਰ੍ਹਾਂ ਧੋ ਕੇ ਸਾਰੀ ਕਣਕ ਸੁਕਾ ਕੇ ਫੇਰ ਰੱਖ ਲਾਂਗੇ ਹਨਾ। ਤੇ ਆਹ ਦਾਣਾ ਪਾ ਦਈਏ ਬਾਬੇ ਪਹਿਲਾਂ ਕਬੂਤਰਾਂ ਨੂੰ। ਲਓ ਵੀ ਆਹ ਖੁੱਡੇ 'ਚ ਆਪਣੇ ਆਹ ਡੇਢ ਡੱਬਾ ਲੱਗਦਾ, ਇੰਨਾ ਕੁ ਆਪਾਂ ਨੂੰ ਹਿਸਾਬ ਪਤਾ ਵੀ ਬਚਦਾ ਨਹੀਂ ਹਨਾ, ਡੇਢ ਕੁ ਡੱਬਾ ਲੱਗਦਾ, ਉਹ ਪਾ ਦਈਦਾ। ਤੇ ਜਿਹੜੇ ਉਹ ਵੀ ਆਹ ਖੁੱਡੇ ਆਪਣੇ ਦੋਨੇ ਹੀ, ਇੱਕ ਆਹ ਕਬੂਤਰੀਆਂ ਵਾਲੇ ਇੱਕ ਡੱਬਾ ਪੈਣਾ ਆਪਣਾ ਤੇ ਅੱਧਾ ਕੁ ਡੱਬਾ ਉਹ ਪਰੇ ਜੋੜਿਆਂ ਵਾਲਾ ਪੈਂਦਾ ਵਾ, ਜ਼ਿਆਦਾ ਨਹੀਂ ਹੈਗਾ। ਬਾਕੀ ਉੱਧਰ ਤੁਹਾਨੂੰ ਦੱਸਦਾ ਕਿੰਨੇ ਕੁ ਦਾਣੇ ਪੈਂਦੇ, ਕਿੱਦਾਂ ਪੈਂਦੇ, ਕਿੰਨੇ ਕਿੰਨੇ ਪਾਈ ਦੇ। ਉੱਪਰਲੇ ਵੀ ਸਾਰੇ ਅੱਜ ਦਿਖਾਵਾਂਗੇ ਕਿੱਦਾਂ ਪਾਉਣੇ ਦਾਣੇ ਹਨਾ। ਤੇ ਲਓ ਬਾਬਿਓ, ਇਹਨਾਂ ਨੂੰ ਵੀ ਦਾਣਾ ਦੂਣਾ ਪਾਈਏ ਅੱਜ, ਵੱਡਿਆਂ ਨੂੰ ਵੀ। ਤੇ ਇੱਧਰ ਸਾਰੇ ਬਾਂਦਰ ਉੱਧਰ ਪਾਇਆ ਹੋਇਆ, ਮਤਲਬ ਉੱਧਰ ਪਾਤਾ ਆਪਾਂ, ਉੱਪਰਲੇ ਦੋ ਖੁੱਡੇ ਰਹਿ ਗਏ ਆ ਤੇ ਇੱਕ ਆ ਰਹਿੰਦਾ, ਇਹਨਾਂ ਨੂੰ ਵੀ ਦਾਣਾ ਪਾ ਦਈਏ।
ਤੇ ਲਓ ਬਾਬੇ ਇੱਧਰ ਵੀ ਪਾਤਾ, ਅੰਦਰ ਪਈ ਟਰੇ ਉਹਨਾਂ ਦੀ, ਮੈਂ ਅੰਦਰ ਹੀ ਪਾ ਆਇਆ ਹਨਾ। ਤੇ ਇਹਨਾਂ ਨੂੰ ਪਾਉਂਦੇ ਆ ਮਾਦੀਆਂ ਨੂੰ, ਪਹਿਲਾਂ ਉੱਪਰਲਿਆਂ ਨੂੰ ਪਾਈਏ ਡਾਵਿਆਂ ਨੂੰ। ਤੇ ਲਓ ਬਾਬਿਓ ਦਾਣਾ ਉੱਪਰ ਵੀ ਪਾ ਦਈਏ ਇੱਕ ਵਾਰੀ। ਇੱਕ ਡੂੰਘਾ ਇੱਧਰ ਪਾਤਾ ਆਪਾਂ, ਤੇ ਇੱਧਰ ਇੱਕ ਡੱਬਾ ਇੱਧਰ ਪੈਣਾ। ਚਲੋ ਬਾਬੇ ਸਾਰੇ ਕਬੂਤਰਾਂ ਨੂੰ ਦਾਣਾ ਪੈ ਗਿਆ, ਇੱਕ ਖੁੱਡਾ ਰਹਿ ਗਿਆ, ਉਹਨੂੰ ਵੀ ਥੱਲੇ ਜਾ ਕੇ ਦਾਣਾ ਪਾ ਦਈਏ। ਲਓ ਬਾਬੇ ਇੱਧਰ ਵੀ ਦਾਣਾ ਪਾਤਾ, ਇਹਨਾਂ ਨੇ ਟਰੇ ਦੂਜੀ ਰੱਖਣੀ ਆ ਆਪਾਂ। ਤੇ ਇੱਧਰ ਵੀ ਦਾਣਾ ਦੂਣਾ ਪਾਤਾ। ਤੇ ਆਹ ਨੀਲੇ ਦੇ ਜੋੜੇ ਨੇ ਵੀ ਆਂਡੇ ਰੱਖੇ ਆ, ਠੀਕ ਆ। ਤੇ ਬਾਈ ਕਹਿੰਦੇ ਜੋੜੀਆਂ ਦਿਖਾ ਦਿਆ ਕਰੋ ਬਾਈ। ਇਹ ਨੀਲਾ Kabootar ਆਪਣਾ ਝਾੜੇ ਝੂੜੇ ਪਿਆ ਹਨਾ, ਹਜੇ Kabootar ਝਾੜੇ ਪਾਉਗੇ, ਸ਼ਕਲ ਸ਼ੁਕਲ ਬਾਅਦ ਚੋਂ ਕਰਨਗੇ। ਤੇ ਆਹ ਆਪਣੀ ਜਿਹੜਾ ਆਪਣਾ ਨਾਨੋ ਮਜਾਰੇ Kabootar ਛੱਡਿਆ ਸੀ ਉਹਦਾ ਦਾਦਾ ਆ, ਉਹਦੇ ਵੀ ਆ, ਠੀਕ ਆ। ਤੇ ਆਹ ਪਤੰਦਰ ਨੇ ਫੇਰ ਪਿੱਲਾ ਆਂਡਾ ਲਾਤਾ, ਇਹਦਾ ਮੈਂ ਕੰਮ ਕਰਦਾ ਹੁਣ। ਤੇ ਆਹ ਆਪਣੇ ਸ਼ਾਖੇ ਜਿਹੜਾ ਡੱਬਾ ਆਪਣਾ ਨਾ, ਡੱਬਾ ਵਿੱਚ ਆ, ਉਹਦੇ ਆਂਡੇ ਇਹਨਾਂ 'ਚ ਮਿੱਟੀ ਪਾਉਣੀ ਆ, ਮੈਂ ਲਿਆ ਕੇ ਮਿੱਟੀ ਪਾਉਣਾ। ਕੱਲ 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 ਦੂਜਾ ਦਿੱਤਾ ਇਹਨੇ ਆਂਡਾ, ਹੋਰ ਤਾਂ ਨਹੀਂ ਕਿਸੇ ਨੇ ਵੀ ਅਜੇ ਦਿੱਤਾ। ਬੜਲੇ ਵਾਲੀ ਨੇ ਵੀ ਨਹੀਂ ਦਿੱਤੇ ਅਜੇ ਦੁਬਾਰਾ। ਤੇ ਬੜਲੇ ਵਾਲੀ ਦਾ ਬੱਚਾ ਆਪਾਂ ਚੱਕਣਾ ਹੁਣ, ਵੱਡਾ ਹੋ ਗਿਆ ਬੱਚਾ, ਚੱਕ ਲਈਏ। ਕੰਮਾਂ ਕਾਰਾਂ ਜੀ ਬਾਬੇ ਉਹ ਲੰਘੀ ਜਾਂਦਾ ਟਾਈਮ ਨਾ, ਲੱਗਦਾ ਨਹੀਂ ਪ੍ਰੋਪਰਲੀ। ਤੇ ਆਹ ਕਬੂਤਰੀਆਂ ਆਪਣੀਆਂ, ਇਹਨਾਂ ਨੂੰ ਵੀ ਦਾਣਾ ਦੂਣਾ ਪਾਇਆ, ਟਰੇ ਟਰੂ ਇਹਨਾਂ ਦੀ ਵੀ ਖਾ ਲੈਣ ਤੇ ਫਿਰ ਚੱਕਾਂਗੇ। ਪਰ ਦੇਖ ਲਓ, ਪਰ ਪਰ ਕੱਲ ਕੀਤਾ ਇਹਨਾਂ ਦਾ ਮੈਂ ਖੁੱਡਾ ਸਾਹਿਬ, ਕਹਿ ਦੂ ਕਹਿ ਦੂ ਕੋਈ ਇੰਨਾ ਗੰਦ ਪਾਉਂਦੇ, ਛੱਡ ਹੀ ਗੱਲਾਂ ਦਿਓ, ਪਰ ਪੂਰ ਝੜਦੇ ਆ ਨਾ, ਉਹਦੇ ਕਰਕੇ ਵੀ ਆ। ਇਹਨਾਂ ਦਾ ਕਸੂਰ ਆ ਬਾਈ, ਬਿੱਠਾਂ ਤੇ ਕਰਨੀਆਂ ਹੀ ਆ, ਜੋ ਮਰਜ਼ੀ ਕਰ ਲਈਏ ਹਨਾ। ਤੇ ਇੱਧਰ ਵੀ ਦਾਣਾ ਬਾਈ ਪਾਤਾ, ਠੀਕ ਆ। ਆ ਮੈਂ ਪਾਣੀ ਛਣਕਾਇਆ ਥੋੜਾ ਜਿਹਾ ਖੁੱਡੇ ਦੇ ਵਿੱਚ ਨਾ, ਮਿੱਟੀ ਬਾਹਲੀ ਉੱਡਣ ਲੱਗ ਪਈ, ਧੁੱਦਲ ਜੀ, ਇੱਥੇ ਮਿੱਟੀ ਨਹੀਂ ਸਹੀ ਹੈਗੀ ਆਪਣੇ ਇੱਥੇ ਦੀ, ਧੁੱਦਲ ਜੀ ਆ, ਚੀਕਣੀ ਮਿੱਟੀ ਜਾਂ ਲਾਲ ਮਿੱਟੀ ਥੱਲਿਓ ਕਦੋਂ ਗੂੜੀ ਪੱਟ ਕੇ ਲਿਆਵਾਂਗੇ ਜਿਹਦੇ ਨਾਲ ਫਾਇਦਾ ਹੋਊਗਾ। ਇਹਦਾ ਮੈਂ ਖੱਤੇ ਜੋ ਲਿਆਂਦੀ ਸੀ, ਕੱਢਣ ਦੀ ਕੋਸ਼ਿਸ਼ ਵੀ ਕੀਤੀ ਥੱਲਿਓ, ਪਰ ਲਾਲ ਨਿਕਲੀ ਨਹੀਂ ਇੱਥੋਂ। ਤੇ ਆਹ Kabootar Kabootar ਦਾਣਾ ਦੂਣਾ ਖਾ ਕੇ ਰੈਡੀ ਆ। ਤੇ ਉੱਧਰ ਵੀ ਤੁਹਾਨੂੰ ਦਿਖਾ ਦਿੰਦਾ, ਪਾਣੀ ਆਹ ਕੈਲਸ਼ੀਅਮ ਪਾ ਕੇ ਮੈਂ ਮਿਕਸ ਕੀਤਾ ਹੋਇਆ ਆਹ ਦੋ ਖੁੱਡਿਆਂ ਨੂੰ ਪਾਤਾ ਆਪਾਂ, ਇੱਕ ਇਹਨੂੰ ਤੇ ਇਹਨੂੰ, ਬਾਕੀਆਂ ਨੂੰ ਰਹਿੰਦਾ, ਬਾਕੀਆਂ ਨੂੰ ਵੀ ਪਾਣੀ ਪਾ ਦਈਏ। ਤੇ ਚਿੜੀਆਂ ਨੂੰ ਕੰਗਣੀ ਜਿਹੀ ਪਾਉਣੀ ਆ, ਜਿਹੜਾ ਉਹਨਾਂ ਦਾ ਦਾਣਾ ਹੁੰਦਾ ਨਾ, ਉਹ ਪਾਉਣਾ ਆ, ਤੇ ਉਹ ਵੀ ਪਾ ਲਈਏ, ਠੀਕ ਆ। ਤੇ ਕਣਕ ਧੋਣੀ ਕੱਲ ਨੂੰ, ਜਿਹੜੇ ਆਪਣੇ ਕੰਮ ਆ। ਆਹ ਖੁੱਡਾ ਸਾਫ਼ ਕਰਨਾ ਕੋਠਾ ਸਾਰਾ ਹੀ ਹਨਾ, ਉਦੋਂ ਦਾ ਟਾਈਮ ਨਹੀਂ ਲੱਗਾ ਸੀ। ਸ਼ਹਿਰੋਂ ਆ ਕੇ ਕੱਪੜੇ ਵੀ ਉਹ ਲਾਏ ਬਾਬੇ ਉੱਪਰ ਵਾਲੇ, ਹੁਣ ਪਾਏ ਆ ਕੇ ਮੈਂ ਕੋਠੇ ਤੇ, ਠੀਕ ਆ। ਤੇ ਕੱਪੜੇ ਵੀ ਉੱਪਰ ਹੀ ਲਾਏ ਆ ਕੇ, ਜਿੰਨਾ ਲੇਟ ਸੀਗਾ ਇੱਥੇ ਲਿਆ ਕੇ ਰੱਖੇ, ਹੁਣ ਲੈ ਕੇ ਜਾਊਂਗਾ ਥੱਲੇ ਲਾ ਕੇ ਹਨਾ, ਕੱਪੜੇ ਉੱਪਰ ਹੀ ਲਾ ਕੇ ਤੇ ਉੱਪਰ ਹੀ ਇਹਨਾਂ ਨੂੰ ਦਾਣਾ ਪਾਉਣ ਲੱਗ ਪਿਆ ਆ ਕੇ ਜਲਦੀ ਜਲਦੀ, ਕਿਉਂਕਿ ਲੇਟ ਬਹੁਤ ਸੀ, ਇੱਕ ਵੀਡੀਓ ਵੀ ਬਣਾਉਣੀ ਸੀ ਹਨਾ। ਤੇ ਜਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਹਨਾ, ਜਿਹੜਾ ਉਹ ਮੱਥੇ ਤੇ ਰੰਗ ਹੋਇਆ ਨਾ ਫਿਰ ਗੂੜਾ, ਉਹ ਹੀ ਆਪਾਂ ਗਰਿੱਲਾਂ ਕਰ ਦੇਣੀਆਂ ਸਾਰੀਆਂ ਹੀ। ਤੇ ਦੱਸਿਓ ਜਰੂਰ ਕਿੱਦਾਂ ਕੰਬੀਨੇਸ਼ਨ ਜਾਂ ਵਧੀਆ ਲੱਗੂਗਾ ਹਨਾ, ਗੱਲਬਾਤ ਤਾਂ ਲੱਗੂਗੀ ਜਿੱਥੇ ਤੱਕ ਮੇਰਾ ਅੰਦਾਜ਼ਾ। ਦੇਖੋ ਇੱਥੇ ਲਾਈ ਸੀ ਰੂਲੀ ਜੀ ਮੈਂ ਕੱਲ, ਉਹਦੇ ਚੈੱਕ ਕਰਦੇ ਸੀ ਹਨਾ, ਆਹ ਦੇ ਇਦਾਂ ਦਾ ਰੰਗ।
ਸਿਲਵਰ ਵੀ ਕਹਿ ਸਕਦੇ ਆ ਤੇ ਗ੍ਰੇ ਵੀ ਕਹਿ ਸਕਦੇ। ਸਿਲਵਰ ਘੱਟ ਆ, ਗ੍ਰੇ ਜ਼ਿਆਦਾ ਆ। ਉਹਦਾ ਖੁੱਡੇ ਦੱਸਿਓ ਜਸ਼ਨ ਲਾਪੇ ਕਿ ਨਹੀਂ ਲਾਪੇ ਹੁਣ। ਤੇ ਲਓ ਵੀ ਬਾਬੇ, ਵੱਡੇ ਕਬੂਤਰਾਂ ਲਾ ਗਿਆ। ਦੋ ਬੱਚੇ ਆਪਣੇ ਉਹ ਵੀ ਰੈਡੀ ਹੋ ਚੱਲੇ ਬਸ, ਠੀਕ ਆ। ਤੇ ਦੋ ਉੱਤੇ ਬੈਠੇ ਬੱਚੇ ਉਹ ਵੀ ਰੈਡੀ ਹੋ ਗਏ ਆ। ਤੇ ਇੱਕ ਜੋੜੀ ਨੇ ਆਂਡੇ ਇੱਧਰ ਧਰਤੇ ਆ, ਇੱਕ ਨੇ ਉਹ ਧਰੇ ਆ। ਤੇ ਆ ਆਪਣੀ ਬੜਲੇ ਵਾਲੀ ਜਿਹੜੀ ਹੈ ਨਾ, ਉਹਦੇ ਮਾਂ ਪਿਓ ਆ, ਬੜਲੇ ਵਾਲੀ ਦੇ ਮਾਂ ਪਿਓ। ਆਹ ਆਪਣਾ ਵੱਡਾ Kabootar ਬੈਠਾ ਤੇ ਆਹ ਬੜਲੇ ਵਾਲੀ ਦੀ ਮਾਂ ਆ ਜਿਹੜੀ ਮੋਹਰੇ ਬੈਠੀ, ਠੀਕ ਆ। ਉਹ Kabootar ਆਪਣਾ ਰਾਜਨ ਵਾਲਾ Kabootar ਆ ਪਿਓਰ, ਠੀਕ ਆ, ਜਿਹੜਾ ਉੱਪਰ ਉਹ ਲਾਲ ਚੀਨਾ ਮਾਰਦਾ ਉਹਨਾਂ ਨੂੰ ਹਨਾ। ਤੇ ਉਹ ਜੋੜੇ ਨੇ ਆਂਡਾ ਫੇਰ ਇੱਥੇ ਹੀ ਲਾ ਦਿੱਤਾ ਹਨਾ, ਮੈਂ ਤਾਂ ਕਿਹਾ ਹੋਰ ਖਾਨੇ ਚ ਲਾਣਗੇ। ਤੇ ਉਹ ਹੈਗਾ ਰਾਜਨ ਵਾਲਾ Kabootar ਪਿਓਰ, ਤੇ ਰਾਜਨ ਵਾਲੀ ਉਹ ਕਬੂਤਰੀ ਲੱਗੀ ਨਾਲ, ਆਹ ਬੈਠੀ ਪਿੱਛੇ, ਠੀਕ ਆ। ਕਬੂਤਰੀ 'ਚ ਮੇਸਿਆ, Kabootar ਸਿੱਧਾ ਰਾਜਨ ਵਾਲਾ, ਠੀਕ ਆ। ਤੇ ਆਹ ਹੈਗਾ ਬਾਈ ਆਪਣਾ ਜਿਹੜਾ Kabootar ਆ ਬੈਠਾ ਆ ਬਾਈ, ਠੀਕ ਆ। ਤੇ ਸ਼ਾਹ ਅੱਖਾਂ Kabootar ਆ ਇਹ, ਇਹ ਚਿੱਟੀ ਕਾਲੀ ਆ, ਚਿੱਟੀ ਕਾਲੀ ਅੱਖ ਦਾ Kabootar ਆ ਇਹ। ਇਹ Kabootar ਹੈਗਾ ਬਾਈ ਮੀਰਾ ਵਾਲਿਆਂ ਚ ਕਬੂਤਰਾਂ ਚੋਂ ਬਣਿਆ ਇਹ, ਠੀਕ ਆ। ਵੱਡਾ Kabootar ਆ ਤੇ ਮੇਨ Kabootar ਇਹੀ ਆ ਆਪਣਾ ਸਾਰੀ ਜਿੰਨੀ ਵੀ ਆ, ਇਹ ਗੁਰਦੇਵ ਵਾਲੀ ਕਬੂਤਰੀ ਸੀ ਤੇ ਮੀਰਾ ਮੀਰਾਬ ਵਾਲਾ Kabootar ਸੀ ਹਨਾ। ਤੇ ਉਹਨਾਂ ਚੋਂ ਇਹ Kabootar ਬਣਿਆ ਸੀ ਬਾਈ। ਤੇ ਉਹਨਾਂ ਇਹਦੀ ਇਹਦੀ ਕੋਈ ਨਸਲ ਆ ਬਾਈ ਗਾਂਹ ਆ ਕੇ ਸਾਰੀ ਹੋਈ, ਠੀਕ ਆ। ਇਹਦੀ ਕੋਈ ਪੱਠੀ ਉੱਪਰ ਬੈਠੀ ਆ, ਇੱਧਰ ਉੱਧਰ ਕਰਕੇ ਇਹਨਾਂ ਦੀਆਂ ਪੱਠੀਆਂ ਪੁੱਠੀਆਂ ਦੀ ਐਦਾਂ ਹੀ ਜੋੜੇ ਲੱਗੇ ਆ ਹਨਾ। ਆਹ Kabootar ਬਾਬੇ ਆਪਣਾ ਹਜ਼ਾਰ ਵਾਲਿਆਂ ਚੋਂ ਸੀ Kabootar ਆਹ ਜਿਹੜਾ ਬੈਠਾ, ਠੀਕ ਆ। ਇਹ ਬਿੰਗਾ ਹੋ ਗਿਆ ਸੀ ਇੱਕ ਟਾਈਮ, ਪੂਰਾ ਬਿੰਗਾ ਹੋ ਗਿਆ ਇਹ Kabootar. ਅੱਜ ਪੂਰੇ ਬੱਚੇ ਪਾਲਦਾ ਦੇਖ ਲਓ, ਵਧੀਆ ਐਨ ਗੱਲਬਾਤ ਪੂਰੀ ਆ। ਸੱਤ ਅੱਠ ਸਾਲ ਪਹਿਲਾਂ ਹੋਇਆ ਸੀ ਇਹ ਬਿੰਗਾ ਆਪਣੇ ਕੋਲ, ਐਨ ਹੁਣ ਸਹੀ ਆ, ਕੋਈ ਬਿੰਗ ਬੁੰਗ ਹੈ ਨਹੀਂ ਇਹਦੇ ਚ। ਮਾੜਾ ਜਿਹਾ ਐਵੇਂ ਹਲਕੀ ਜਿਹੀ ਧੌਣ ਟੇਢੀ ਰਾ ਮਾੜੀ ਜਿਹੀ ਐਵੇਂ ਨੋਰਮਲ, ਉਹ ਵੀ ਤੁਹਾਨੂੰ ਦੱਸਿਆ ਤਾਂ ਪਤਾ ਲੱਗੂਗਾ, ਉੱਦਾਂ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ Kabootar ਬਿੰਗਾ ਹੋਇਆ ਹਨਾ। ਤੇ ਆ ਵੀ ਕਬੂਤਰੀ ਬਾਬਿਓ ਬੜਲੇ ਵਾਲੀ ਦੀ ਭੈਣ ਆ ਹਨਾ, ਇਹ ਬੜਲੇ ਵਾਲੀ ਦੀ ਭੈਣ ਆ ਕਬੂਤਰੀ ਆਹ ਜਿਹੜੀ। ਇਹ ਵੀ ਆਪਣਾ ਜਿਹੜਾ ਵੱਡਾ Kabootar ਆ ਤੁਹਾਨੂੰ ਦੱਸਿਆ ਮੈਂ, ਉਹ ਵੀ ਉਹਦੀ ਪੱਠੀ ਆ, ਉਹਦੀ ਨਹੀਂ, ਉਹਦੇ ਪੱਠੇ ਦੀ ਗਾਂ ਆ ਇਹ। ਆ ਹੋ ਗਿਆ ਅੰਦਰ। ਚਲੋ ਬਾਬੇ ਆ ਵੀ ਬੰਦ ਬੁੰਦ ਕਰਤਾ ਤੇ ਦਾਣੇ ਦੂਣੇ ਸਾਰੇ ਹੀ ਪਾਤੇ ਆ। ਤੇ ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅੱਜ ਜਿਹੜੇ ਵੀਰਾਂ ਦੇ ਅੱਜ ਕਮੈਂਟਾਂ ਦੇ ਜਵਾਬ ਘੱਟ ਦੇ ਹੋਏ ਆ, ਤੇ ਕਿਉਂਕਿ ਟਾਈਮ ਘੱਟ ਸੀ ਹਨਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਓਕੇ ਬਾਬਿਓ।